ਐ ਜੀ ਕੀ ਕਰੋਪੀ ਹੋ ਗਈ ਮੇਰੇ ਪੁੱਤ ਤੋਂ? ਮੈਂ ਪੁੱਤ, ਮੈਂ ਕੀ ਹੋ ਗਿਆ ਤੈਨੂੰ? ਕਿਹੜੀ ਚੜੇਲ ਚੁੰਬੜ ਗਈ?
ਨੂੰ ਤਾਂ ਆਪ ਚਿੰਬੜਨ ਨੂੰ ਫਿਰਦਾ ਸੀ।
ਮੈਂ ਪੁੱਤ, ਮੈਂ ਘੜੀਚੂ ਬਾਬੇ ਤੋਂ ਪਾਣੀ ਕਰਾ ਕੇ ਲਿਆਉਣੀ ਆ।
ਲੋਕੋ ਜੀ, ਸਾਡਾ ਕਾਫਲਾ ਆ ਗਿਆ। ਹੁਣ ਸਾਡੀ ਗੱਲ ਧਿਆਨ ਨਾਲ ਸੁਣੋ। ਵੇਖੋ ਜੀ, ਸਾਨੂੰ ਇੱਕ ਮੌਕਾ ਦਿਓ। ਹੁਣ ਦੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ। ਸੜਕਾਂ ਖੱਡਿਆਂ ਨਾਲ ਭਰੀਆਂ ਪਈਆਂ ਨੇ, ਨੌਜਵਾਨ ਬੇਰੋਜ਼ਗਾਰ ਨੇ, ਖੇਤਾਂ ਵਿੱਚ ਕਿਸਾਨ ਰੋ ਰਹੇ ਨੇ। ਪਰ ਜੇ ਤੁਸੀਂ ਸਾਨੂੰ ਇੱਕ ਵਾਰੀ ਮੌਕਾ ਦੇ ਦਿਓ, ਅਸੀਂ ਪੰਜਾਬ ਨੂੰ ਸਵਰਗ ਬਣਾ ਦੇਵਾਂਗੇ।
ਹਾਂਜੀ, ਵੇਖੋ ਭਾਈਓ, ਮੈਂ ਤਾਂ ਆਪਣੀ ਜ਼ਿੰਦਗੀ ਪੰਜਾਬ ਲਈ ਸਮਰਪਿਤ ਕੀਤੀ ਹੈ। ਮੈਂ ਚੀਕੂ ਸੀਤਾਫਲ ਵਾਲਾ ਚਾਚਾ। ਹੁਣ ਦੀਆਂ ਸਰਕਾਰਾਂ ਬੜੀਆਂ ਗਲਤੀਆਂ ਕਰ ਰਹੀਆਂ ਨੇ। ਅਸੀਂ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਉਣਾ ਹੈ।
ਉਹ ਪ੍ਰਧਾਨ ਜੀ, ਇਹ ਕੀ ਗੱਲਾਂ ਕਰ ਰਹੇ ਹੋ? ਪਹਿਲੀਆਂ ਸਰਕਾਰਾਂ ਤਾਂ ਤੁਸੀਂ ਚਲਾਈਆਂ ਸਨ ਨਾ, ਹੁਣ ਕਿਹੜੀਆਂ ਸਰਕਾਰਾਂ ਉੱਤੇ ਤਾਨਾ ਮਾਰ ਰਹੇ ਹੋ? ਪੰਜ ਵਾਰੀ ਆਏ, ਦਸ ਵਾਰੀ ਗਏ ਤੇ ਹੁਣ ਫਿਰ ਮੌਕਾ ਮੰਗਦੇ ਹੋ। ਅਸੀਂ ਤਾਂ ਪਹਿਲਾਂ ਇੱਕ ਮੌਕਾ ਦੇ ਕੇ ਔਖੇ ਹੋਏ ਪਏ ਆਂ।
ਵਾਹ ਚਾਚਾ ਵਾਹ, ਸੱਚ ਗੱਲ ਕਹੀ ਤੂੰ।
ਮੈਨੂੰ ਤਾਂ ਯਾਦ ਵੀ ਨਹੀਂ ਕਿ ਮੈਂ ਕਦੇ ਮੁੱਖ ਮੰਤਰੀ ਰਿਹਾ ਹਾਂ। ਸ਼ਾਇਦ ਕੋਈ ਗਲਤਫਹਿਮੀ ਹੈ।
ਉਹ ਕੈਪਟਨ ਜੀ, ਯਾਦ ਕਰ ਲਓ, ਸਾਡੀ ਧੀ ਦੇ ਵਿਆਹ ਤੇ ਤੁਸੀਂ ਆਪ ਆਏ ਸੀ ਤੇ ਸਮਾਰਟਫੋਨ ਗਿਫਟ ਕੀਤਾ ਸੀ। ਤੁਸੀਂ ਕਿਹਾ ਸੀ ਸਰਕਾਰ ਬਣਾਓ ਤੇ ਅਗਲੀ ਵਾਰ ਪਾਕਿਸਤਾਨ ਜਾਣ ਲਈ ਫ੍ਰੀ ਵੀਜ਼ਾ ਕਰ ਦੂ।
ਹੁਣ ਦੀ ਸਰਕਾਰ ਖਤਮ, ਹੁਣ ਆ ਗਿਆ ਇੱਕ ਨਵਾਂ ਜੋੜ, ਕੈਪਟਨ ਪਲੱਸ ਸੁਖਬੀਰ ਪਲੱਸ ਭਾਜਪਾ। ਇਹ ਹੋਵੇਗੀ ਫੋਰ ਜੀ ਗਵਰਨਮੈਂਟ।
ਹੁਣ ਆਖਰੀ ਵਾਰ ਕਹਿ ਰਿਹਾ ਹਾਂ, ਇੱਕ ਮੌਕਾ ਸਾਨੂੰ ਦਿਓ, ਪੰਜਾਬ ਦਾ ਚਿਹਰਾ ਬਦਲ ਦੇਵਾਂਗੇ। ਪਾਣੀ ਵਾਲੀ ਬੱਸ ਤੇ ਚਾਚੇ ਦੇ ਸਮਾਰਟਫੋਨ ਤੋਹਫੇ ਹੀ ਤੋਹਫੇ ਸਮਝੋ।
ਮੌਕਾ ਨਹੀਂ, ਹੁਣ ਟਮਾਟਰ ਮਿਲਣੇ ਨੇ। ਸਰਕਾਰਾਂ ਨੇ ਤੁਸੀਂ ਵੰਗਾਰਾ ਹੋ, ਲੱਖਾਂ ਕਰੋੜਾਂ ਦੀਆਂ ਜਾਇਦਾਦਾਂ ਬਣਾ ਜਾਂਦੇ ਹੋ ਤੇ ਸਾਨੂੰ ਕੀ ਮਿਲਦਾ? ਬਾਬਾ ਜੀ ਦਾ ਥੁੱਲੂ। ਪਰ ਹੁਣ ਨਹੀਂ।
ਹੇ ਰੱਬਾ, ਇਹ ਲੋਕ ਤਾਂ ਮੌਕੇ ਦੀ ਥਾਂ ਸਾਡੇ ਸਿਰ ਤੇ ਮਾਰ ਰਹੇ ਨੇ।
ਸੁਖਬੀਰ, ਲੋਕ ਤਾਂ ਸਾਨੂੰ ਮੌਕਾ ਦੇਣ ਦੀ ਬਜਾਏ ਸਾਡੀ ਲਾਹਾ ਲੈ ਗਏ।
ਛੱਡ ਯਾਰ ਕੈਪਟਨ, ਕੋਈ ਗੱਲ ਨਹੀਂ।